ਬਹੁਤ-ਬਹੁਤ ਮਿਹਰਬਾਨੀ ਬਹੁਤ-ਬਹੁਤ ਸ਼ੁਕਰੀਆ ਅੱਜ ਇਸ ਪਾਗਾਂ ਵਾਲੇ ਦਿਨ ਤੇ ਮੈਂ ਸਾਰੇ ਜਿੰਨੇ ਵੀ 450 ਦੇ ਕਰੀਬ ਵਕਫਾ ਵਿਭਾਗਾਂ ਦੇ ਵਿੱਚ ਨੌਕਰੀਆਂ ਆਪਣੇ ਟੈਲੈਂਟ ਦੇ ਬੀਸਤੇ ਆਪਣੇ ਹੁਨਰ ਦੇ ਬੀਸਤੇ ਨੌਕਰੀਆਂ ਲੈ ਕੇ ਪੰਜਾਬ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣਿਓ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸਭ ਤੋਂ ਪਹਿਲਾਂ ਵਧਾਈਆਂ ਅਤੇ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਚ ਤੇ ਮੇਰੇ ਕੈਬਨਟ ਦੇ ਤਿੰਨ ਸਾਥੀ ਬੈਠੇ ਨੇ ਡਾਕਟਰ ਰਵਜੋਤ ਜੀ ਗੁਰਮੀਤ ਸਿੰਘ ਖੋਡੀਆਂ ਸਾਹਿਬ ਬਰਿੰਦਰ ਗੋਇਲ ਜੀ ਤੇਜਵੀਰ ਜੀ ਜਿਹੜੇ ਸੈਕਟਰੀ ਨੇ ਗਰਗ ਸਾਹਿਬ ਜਿਹੜੇ ਕਿ ਸੈਕਟਰੀ ਨੇ ਅ ਅੱਜ ਲਗਭਗ 7 8 ਡਿਪਾਰਟਮੈਂਟਾਂ ਦੇ ਵਿੱਚ ਭਰਤੀਆਂ ਦਾ ਜਿਹੜਾ ਅਜਨੁਕਤੀ ਪੱਤਰ ਵੰਡ ਸਮਾਰੋਹ ਹੈ ਜਿਦੇ ਚ ਖੇਤੀਬਾੜੀ ਭਾਗ ਦੇ 184 ਨੇ ਜਲ ਸਰੋਤ ਵਿਭਾਗ ਚ 28 ਨੇ ਖੇਡ ਸਪੋਰਟਸ ਵਿਭਾਗ ਦੇ ਵਿੱਚ 55 ਕੋਚ ਨੇ ਤੇ ਲੋਕਲ ਗਵਰਨਮੈਂਟ ਜਿਹਨੂੰ ਸਥਾਨਕ ਸਰਕਾਰਾਂ ਵਿਭਾਗ ਕਹਿੰਦੇ ਆ 63 ਫਾਇਰਮੈਨ ਨੇ 24 ਸਹਾਇਕ ਟਾਊਨ ਪਲੈਨਰ ਨੇ ਸਿਹਤ ਭਾਗ ਚ 6 ਸਿੱਖਿਆ ਭਾਗ ਚ 26 ਜਲ ਸਪਲਾਈ ਤੇ ਸੈਨੀਟੇਸ਼ਨ ਭਾਗ ਚ 26 ਪੁੱਡਾ ਚ ਪਰਤੀਲੇ ਭਾਈ ਉਮੀਦਵਾਰ ਐਕਸਾਈਜ਼ ਐਂਡ ਟੈਕਸੇਸ਼ਨ ਦੇ ਵਿੱਚ 2 ਤੇ ਫਾਈਨਾਂਸ ਡਿਪਾਰਟਮੈਂਟ ਚ 10 ਟੂਰਿਜ਼ਮ ਤੇ ਕਲਚਰਲ ਵਿਭਾਗ ਜਿਹੜਾ ਉਹ ਚ 4 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਨੌਕਰੀ ਕੋਈ ਛੋਟੀ ਵੱਡੀ ਨਹੀਂ ਹੁੰਦੀ ਤੁਸੀਂ ਬਹੁਤ ਮਿਹਨਤ ਕੀਤੀ ਐ ਇੱਥੇ ਤੱਕ ਪਹੁੰਚਣ ਲਈ ਅਸੀਂ ਤਾਂ ਇੱਕ ਜ਼ਰੀਆ ਹੀ ਬਣਿਆ ਬਸ ਇਹ ਐ ਕਿ ਹੋਰ ਤਰੱਕੀਆਂ ਕਰੋ ਜਿਸ ਤਰ੍ਹਾਂ ਕਿਹਾ ਗਿਆ ਕਿ ਪੰਜਵੀਂ ਛੇਵੀਂ ਨੌਕਰੀ ਐ ਤਾਂ ਹਜੇ ਹੋਰ ਵੀ ਕੁਰਸੀਆਂ ਵੱਡੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਤੇ ਤੁਸੀਂ ਕੰਪੀਟੀਸ਼ਨ ਦੀਆਂ ਕਿਤਾਬਾਂ ਪੜੋ ਕੰਪੀਟੀਸ਼ਨ 'ਚ ਬੈਠੋ ਕੰਪੀਟੀਸ਼ਨ ਦੇ ਵਿੱਚੋਂ ਫਸਟ ਸੈਕੰਡ ਜਾਂ ਟੌਪ ਦੇ ਵਿੱਚ ਆਓ ਤੇ ਤੁਹਾਨੂੰ ਤੁਹਾਡੇ ਘਰੇ ਚਿੱਠੀ ਗਵਰਨਮੈਂਟ ਦੀ ਜਾਂ ਕੋਈ ਨਾ ਕੋਈ ਕਿਸੇ ਤਰੀਕੇ ਨਾਲ ਮੈਸੇਜ ਜਾਂ ਕੋਈ ਗਵਰਨਮੈਂਟ ਆਪ ਹੀ ਤੁਹਾਨੂੰ ਬੁਲਾ ਲੂਗੀ ਵਿਭਾਗ ਕੇ ਭਾਈ ਆ ਜਾ ਤੇਰੀ ਵਾਰੀ ਆ ਗਈ ਜਿਸ ਤਰ੍ਹਾਂ ਕਹਿ ਗਿਆ ਕਿ ਬੇਬੇ ਵੇੜ ਕਰਦੀ ਸੀਗੀ ਕਦੇ ਮੇਰੇ ਪੁੱਤ ਨੂੰ ਵੀ ਐਡੇ ਵੱਡੇ ਸੋਹਣੇ ਟਗੋਰ ਥੀਟਰ ਦੇ ਵਿੱਚ ਨੌਕਰੀ ਨਿਯੁਕਤੀ ਪੱਤਰ ਮਿਲੂਗਾ ਸੋ ਮੈਂ ਉਸ ਮਾਨ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਜਿਹਦੀਆਂ ਦੁਆਵਾਂ ਜਿਹੜੀਆਂ ਨੇ ਉਹ ਅੱਜ ਇੱਥੇ ਉਹਨਾਂ ਨੇ ਪੁੱਤ ਨੂੰ ਮਿਲੀਆਂ ਨੇ ਔਰ ਮਾਵਾਆਂ ਦੀਆਂ ਦੁਆਵਾਂ ਮਾਵਾ ਦਾ ਅਸ਼ੀਰਵਾਜ ਜਿਹੜਾ ਜਦੋਂ ਕਿਤੇ ਮਿਲ ਜੇ ਤਾਂ ਦੁਨੀਆਂ 'ਚ ਕੋਈ ਵੀ ਮੈਦਾਨ ਬੰਦਾ ਫਤਿਹ ਕਰਨ ਤੋਂ ਛੱਡ ਨਹੀਂ ਸਕਦਾ ਰਹਿ ਨਹੀਂ ਸਕਦਾ ਸੋ ਪਤਾ ਨਹੀਂ ਕਿੰਨੇ ਅਕਦੀਆਂ ਅੱਜ ਮਾਵਾ ਪੈਣਾ ਦੀਆਂ ਦੁਆਵਾਂ ਮਿਲਣ ਗਈਆਂ ਕਿੰਨੇ ਅਕਦੀ ਕਬੀਲਦਾਰੀ ਲਈ ਤੇ ਚੜੂਗੀ ਕਿੰਨੇ ਖੜੇ ਪੁਰਾਣੇ ਕੰਮ ਸੋਚੇ ਹੋਏ ਉਹ ਪੂਰੇ ਹੋ ਜਾਣਗੇ ਸੁਪਨੇ ਸੋਚੇ ਹੋਣੇ ਉਹ ਸਚਾਈ ਵੱਲ ਨੂੰ ਤੁਰ ਪੈਣਗੇ ਸੋ ਸਾਡਾ ਕੰਮ ਹੈ ਗਵਰਨਮੈਂਟਾਂ ਦਾ ਕੰਮ ਹੁੰਦਾ ਹੈ ਆਪਣੇ ਨਾਗਰਿਕਾਂ ਨੂੰ ਰੋਜ਼ਗਾਰ ਦੇਣਾ ਉਹਨਾਂ ਨੂੰ ਸਿੱਖਿਅਤ ਕਰਨਾ ਉਹਨਾਂ ਨੂੰ ਸੁਰੱਖਿਅਤ ਰੱਖਣਾ ਤੇ ਉਹਨਾਂ ਲਈ ਰੋਜ਼ਗਾਰ ਦੇ ਮੌਕੇ ਭਾਵੇਂ ਸਰਕਾਰ 'ਚ ਹੋਣ ਪ੍ਰਾਈਵੇਟ ਸੈਕਟਰ 'ਚ ਹੋਣ ਰੋਜ਼ਗਾਰ ਦੇ ਮੌਕੇ ਪੈਦਾ ਕਰਨਾ ਸੋ ਅਸੀਂ ਆਪਣੇ ਵੱਲੋਂ ਕੋਈ ਮੌਕਾ ਇਦਾਂ ਦਾ ਛੱਡਦੇ ਨਹੀਂਗੇ ਜਿਹਦੇ ਨਾਲ ਸਾਡੇ ਪੰਜਾਬੀਆਂ ਨੂੰ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਕਰਨ ਦਾ ਮੌਕਾ ਮਿਲਦਾ ਹੋਵੇ ਕਈ ਵਾਰੀ ਲੇਟ ਹੋ ਜਾਂਨੇ ਕਈ ਵਾਰੀ ਕੋਰਟਾਂ 'ਚ ਕੇਸ ਚੱਲਦੇ ਆ ਅਸੀਂ ਉਹ ਵੀ ਕਲੀਅਰ ਕਰਾ ਕੇ ਫੇਰ ਉਸ ਤੋਂ ਬਾਅਦ ਤੁਹਾਨੂੰ ਬੁਲਾਉਨੇ ਆ ਇਹ ਨਾ ਹੋਵੇ ਕਿ ਅਸੀਂ ਤੁਹਾਨੂੰ ਨਿਯੁਕਤੀ ਪੱਤਰ ਦੇ ਦਈਏ ਤੇ ਬਾਅਦ ਦੇ ਵਿੱਚ ਤੁਸੀਂ ਕੋਰਟਾਂ 'ਚ ਫਿਰਦੇ ਰਹੋ ਵਕੀਲ ਕਰਦੇ ਕੋਈ ਚੈਲੰਜ ਹੋ ਜੇ ਜਾਂ ਕੋਈ ਪੀਆਈਐਲ ਪੈਜੇ ਸੋ ਅਸੀਂ ਪਹਿਲਾਂ ਕਲੀਅਰ ਕਰਦੇ ਹਾਂ ਸਾਰਾ ਉਸ ਤੋਂ ਬਾਅਦ ਹੀ ਤੁਹਾਨੂੰ ਫਿਰ ਅਸੀਂ ਜਿਹੜਾ ਇੱਥੇ ਇਨਵਾਈਟ ਕਰਦੇ ਹਾਂ ਤੇ ਹੁਣ ਤੁਸੀਂ ਜਾ ਕੇ ਸਿੱਧਾ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਤੇ ਲੱਗ ਜਾਓਗੇ ਕੋਈ ਇਦਾਂ ਦੀ ਇਹ ਨਹੀਂ ਹੈਗੀ ਟੈਨਸ਼ਨ ਬਹੁਤ ਸਾਰੇ ਮੈਂ ਜਾਣਦਾ ਬਹੁਤ ਸਾਰੇ ਵਿਭਾਗਾਂ 'ਚ ਕੋਟਾਂ 'ਚ ਕੇਸ ਚੱਲਦੇ ਜਾ ਧਰਨੇ ਦਿੰਦੇ ਦਿੰਦੇ ਓਵਰਏਜ ਹੋ ਗਏ ਉਮਰें ਲੰਘ ਗਈਆਂ ਮਤਲਬ ਉਹ ਤਾਂ ਕੋ ਉਮਰ ਲੰਘ ਗਈ ਕਈਆਂ ਕਈ ਡਿਪਾਰਟਮੈਂਟਾਂ ਦੇ ਸਾਨੂੰ ਏਜ ਦੇ ਵਿੱਚ ਵੀ ਰਿਲੈਕਸੇਸ਼ਨ ਦੇਣੀ ਪਈ ਕਿ 5 ਸਾਲ ਦੀ ਏਜ ਬਤਾ ਦਿੰਨੇ ਆ ਹੂੰ ਕਿ ਕੋਈ ਗੱਲ ਨਹੀਂ ਪਹਿਲਾਂ ਨਹੀਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ ਹੁਣ ਇਹਨੂੰ ਸਮਝ ਨਹੀਂ ਆਉਂਦੀ ਲੀਡਰਾਂ ਵਾਤੇ ਤਾਂ ਕੋਈ ਉਮਰ ਹੈ ਹੀ ਨਹੀਂ ਰਿਟਾਇਰ ਹੋਣ ਦੀ ਜੀ ਜਾਂ ਮਤਲਬ ਆਉਣ ਦੀ ਵੋਟਾਂ 'ਚ ਖੜੇ ਹੋਣ ਦੀ 25 ਸਾਲ ਹੈ 25 ਸਾਲ ਤੋਂ ਬਾਅਦ ਜਦੋਂ ਮਾੜੀ ਖੜੇ 94 ਸਾਲ ਦੇ ਵੀ ਹੋ ਜਾਂਦੇ ਆ ਤੇ ਸਾਡੇ ਕਹਿੰਦੇ 37 ਤੋਂ ਬਾਅਦ ਨਿਪਟੜ ਗਿਆ ਤੁਮ ਥੋੜਾ ਜੀ ਤੁਸੀਂ ਹੁਣ ਬੰਦੇ ਵੀ ਬੇਕਾਰ ਹੋਗੇ ਤੁਸੀਂ ਕੰਮ ਨਹੀਂ ਆ ਸਕਦੇ ਮਤਲਬ ਹਰਾਨੀ ਦੀ ਗੱਲ ਹੈ ਵੀ ਨਾਗਰਿਕਾਂ ਵਾਸਤੇ 37 ਸਾਲ ਤੋਂ ਬਾਅਦ ਉਹ ਬੇਕਾਰ ਹੈ ਲੀਡਰਾਂ ਨੂੰ ਟਿਕਟੇ 67 ਸਾਲ ਦੇ ਨੂੰ ਮਿਲਦੀਆਂ ਹੈ ਮਤਲਬ ਫਿਰ ਕੀ ਕੰਮ ਕਰਾਂਗੇ ਕੀ ਤੁਸੀਂ ਯੋਗਤ ਵਾਸਤੇ ਕਰੋਗੇ ਜੋ ਤੁਸੀਂ ਪਹਿਲੇ ਹੀ ਦਿਲ ਤੋੜ ਦਿੰਨੇ ਹੋ ਸੋ ਅਸੀਂ ਚਾਹੁੰਦੇ ਹਾਂ ਕਿ ਜਿਸ ਉਮਰ ਵਿੱਚ ਜਨੂੰਨ ਹੈ ਜਿਸ ਉਮਰ ਵਿੱਚ ਜੋਸ਼ ਤੇ ਜਜ਼ਬਾ ਹੈ ਉਸ ਉਮਰ ਵਿੱਚ ਡਿਗਰੀ ਮੁਤਾਬਕ ਨੌਕਰੀ ਮਿਲ ਜੇ ਕੋਈ ਬੰਦਾ ਨਹੀਂ ਬਾਹਰ ਜਾਣ ਨੂੰ ਗਊਗਾ ਬਾਹਰ ਕੋਈ ਆਪਣਾ ਕੋਈ ਖੁਸ਼ੀ ਨੂੰ ਥੋੜੀ ਜਾਣੇ ਬਾਹਰ ਮਜਬੂਰੀ ਚ ਜਾਣੇ ਵੀ ਹੋਰ ਕੀ ਕਰੀਏ ਫਿਰ ਮਾਪੇ ਉਹ ਵੀ ਕਹਿੰਦੇ ਪੁੱਤ ਇੱਥੇ ਨਸ਼ੇ-ਨੁਸ਼ੇ 'ਚ ਪੈ ਜਾਏਗਾ। ਬੁਰੀ ਸੰਗ 'ਚ ਪੈ ਜਾਏਗਾ। ਨੌਕਰੀ ਇੱਥੇ ਮਿਲਣੀ ਨਹੀਂ। ਇਹ ਤਾਂ ਲੀਡਰਾਂ ਦੇ ਤੀਆਂ ਪੁੱਤਾਂ ਵਾਤੀ ਆ ਸਾਰਾ ਕੁਝ ਰਿਹਾ ਇੱਥੇ ਤਾਂ ਤੇ ਚਾਹ ਪੁੱਤ ਚਲਾ ਜਾ ਕਿਤੇ ਬਾਹਰ ਚਲਾ ਜਾ ਕੋਈ ਗਵਾਂਢੀ ਜਿਹਾ ਪਿੰਡ ਚੋਕੂ ਗਿਆ ਹੁੰਦਾ ਉਹਦੀ ਉਦਾਹਰਨ ਦੇ ਦਿੰਦੇ ਆ। ਦੇਖ ਲੈ 2 ਸਾਲ ਹੋ ਗਏ। ਉਹਨੂੰ ਗਏ ਨੂੰ ਉਹ ਹਰੇਕ ਮਹੀਨੇ ਪੈਸੇ ਭੇਜ ਦਿੰਦਾ। ਉਹਦੇ ਭਰਾ ਨੇ ਮੋਟਰਸਾਈਕਲ ਲੈ ਰੱਖਿਆ। ਇਦਾਂ ਦੀਆਂ ਵੀ ਐਗਜ਼ਾਮਪਲ ਆ ਜਾਂਦੀਆਂ। ਸੋ ਹੁਣ ਬਾਹਰਲੇ ਮੁਲਕ ਵੀ ਕਿੰਨਾ ਚਿਰ ਚੱਲਣਗੇ ਉਹ ਵੀ ਹੁਣ ਉਧਰੋਂ ਕੱਢਣ ਲੱਗੇ ਆਪਾਂ ਨੂੰ ਫਿਰ ਆਪਾਂ ਕਿੱਥੇ ਜਾਵਾਂਗੇ ਹੁਣ ਫਿਰ ਜਿਆਦਾ ਹੋਵੇ ਨਾ ਸਾਡੀ ਧਰਤੀ 'ਚ ਕਮੀ ਆ ਕੋਈ ਜਾਂ ਸਾਡੀ ਕੌਮ 'ਚ ਮਿਹਨਤ ਦੀ ਕਮੀ ਆ ਕੋਈ ਸਭ ਤੋਂ ਮਿਹਨਤੀ ਕੌਮ ਹੈ ਸਾਡੀ ਸਭ ਤੋਂ ਫਰਟਾਈਲ ਲੈਂਡ ਦੇ ਮਾਲਕਾਂ ਸੀ ਉਪਜਾਊ ਧਰਤੀ ਦੇ ਗੁਰੂਆਂ ਦੀ ਬਾਣੀ ਹਰ ਘਰ ਹਰ ਪਿੰਡ 'ਚ ਸਰਬੱਤ ਦਾ ਭਲਾ ਮੰਗਣ ਦਾ ਆਸਵਿਰ ਸ਼ਾਮਰ ਦਾਸ ਹੁੰਦੀ ਹੈ ਸ਼ਹੀਦਾਂ ਦੇ ਵਾਰਿਸਾਂ ਸੀ ਭਗਤ ਸਿੰਘ ਹੋਰਾਂ ਦੇ ਉਹਨਾਂ ਨੇ 23-23 ਸਾਲ ਦੀ ਉਮਰ 'ਚ ਕਰਤਾਰ ਸਿੰਘ ਸਰਾਭਾ 19 ਸਾਲ ਦੀ ਉਮਰ 'ਚ ਉਹਨਾਂ ਨੇ ਫਾਂਸੀ ਦੇ ਰਸਤੇ ਇਸ ਕਰਕੇ ਥੋੜੀ ਚੁੱਮੇ ਸੀ ਕਿ ਆਪਾਂ ਫੇਰ ਅੰਗਰੇਜ਼ਾਂ ਕੋਲ ਜਾਈਏ 40-40 ਲੱਖ ਦੇ ਕੇ ਮਾਂ ਦੀਆਂ ਬਾੜੀਆਂ ਵੇਚ ਕੇ ਵੀ ਚਲ ਉਹਨੂੰ ਪਹਿਲਾਂ ਕੱਢਣ ਲਈ ਮਰੀ ਗਏ ਉਹਨਾਂ ਨੂੰ ਹੁਣ ਪਹੁੰਚਣ ਲਈ ਮਰੀ ਜਨ ਉਹਨਾਂ ਕੋਲੇ ਭਿਜੇ ਨਹੀਂ ਚੰਗੇ ਸੀ ਇੱਥੇ ਰੱਖ ਲੈਂਦੇ ਉਹਨਾਂ ਨੂੰ ਆਪਕ ਕਾਦੇ ਵਾਸਤੇ ਵਰਪਸੀ ਦੀ ਆ ਸੰਪੱਗ ਸਿੰਘ ਵਰਗੇ ਰਾਜਗੁਰੂ ਸੁਖਦੇਵਰਾ ਵਰਗੇ ਹੀਰੇ ਕੋ ਵਾਲੇ ਕਾਦੇ ਵਾਸਤੇ ਉਹ ਵੀ 90-90 ਸਾਲ ਦੀ ਉਮਰ ਆ ਭੋਗ ਲੈਂਦੇ ਜੇ ਆਹੀ ਸਿਸਟਮ ਰੱਖਣਾ ਸੀ ਸੋ ਸਿਸਟਮ ਨੂੰ ਬਦਲਣਾ ਪਊਗਾ ਸਿਸਟਮ 'ਚ ਬਦਲਾ ਹੌਲੀ-ਹੌਲੀ ਆਊਗਾ ਕਿਉਂਕਿ ਬਹੁਤ ਮੈਂ ਜਦੋਂ ਤੋਂ ਖੜਾ ਮਾ ਰਾਜਨੀਤੀ ਤਾਂ 14 ਤੋਂ ਹੀ ਆਗੇ ਸੀਗੇ ਐਮਪੀ ਬਣਗੇ ਸੀ ਪਰ ਐਮਪੀ ਦਾ ਇੱਕ ਜਿੰਨਾਕ ਏਰੀਆ ਹੁੰਦਾ ਉਸੇ ਪੱਧਰ ਦੀ ਫੈਸਲੇ ਲੈ ਸਕਦੇ ਪੰਜਾਬ ਦੇ ਵਿੱਚ ਜਦੋਂ 2022 ਦੇ ਵਿੱਚ ਤੁਸੀਂ ਜਿੰਮੇਵਾਰੀ ਦਿੱਤੀ ਤਾਂ ਉਦੋਂ ਆ ਕੇ ਜਦੋਂ ਚੈੱਕ ਕੀਤਾ ਸਾਰਾ ਫਾਈਲਾਂ ਮਤਲਬ ਲੱਗਦਾ ਲੋਕਾਂ ਦੇ ਖੂਨ ਨਾਲ ਹੀ ਲਿਖੀਆਂ ਹੋਈਆਂ ਸਾਰੀਆਂ ਕੋਈ ਅਹ ਜੀ ਫਾਈਲ ਮੈਨੂੰ ਲੱਭੀ ਨਹੀਂ ਜਿਸ 'ਚ ਲੋਕਾਂ ਦਾ ਭਲਾ ਹੁੰਦਾ ਹੋਵੇ ਖਾਣ ਵਾਲੀਆਂ ਹੀ ਨੇ ਸਾਰੀਆਂ ਇਹ ਜੋ ਕਿੰਨੇ ਬਚਦੇ ਨੇ ਇਹ ਜੋ ਕਿੰਨੇ ਪਰਸੈਂਟ ਬਚਦਾ ਹੈ ਇਹ ਜੋ ਆਪਣਾ ਕਿੰਨਾ ਹੈ ਜੋ ਆਪਣਾ ਕਿੰਨਾ ਹੈ ਆਹੀ ਹੈ ਬਸ ਪਤਾ ਨਹੀਂ ਧਰਮਰਾਜ ਨਾਲ ਗੱਲ ਹੋਗੀ ਇਹਨਾਂ ਦੀ ਵੀ ਨਾਲ ਲਿਆ ਸਕਦੇ ਹੋ ਤੁਸੀਂ ਆਪਦੇ ਵਾਲੇ ਸਾਨੂੰ ਤਾਂ ਇਹ ਦੱਸਿਆ ਗਿਆ ਭਾਈ ਨਾਲ ਕੁਝ ਨਹੀਂ ਜਾਂਦਾ ਸੰਤ ਸਾਡੀਆਂ ਮਾਮਾਂ ਨੇ ਦਾਦੀਆਂ ਨੇ ਹੀ ਦੱਸਿਆ ਇਹਨਾਂ ਦੇ ਵੀ ਤਾਂ ਨਾਲ ਜਾਣ ਲੱਗ ਗਏ ਭਾਈ ਵੀ ਜਿਹੜੇ ਸਾਡੇ ਤੇ ਖਾਂਦੇ ਸੀ ਲੁੱਟਦੇ ਸੀ ਇਹ ਤਾਂ ਨਾਲ ਜਾਣ ਵਾਲੀ ਗੱਲ ਆ ਇੱਥੇ ਤੈਨਾਂ ਨੇ ਕੀ ਕਰਨੇ ਨੇ ਇਹਦੇ ਦੋ ਰੋਟੀਆਂ ਖਾ ਕੇ ਬਲਕਿ ਜੇ ਪੈਸੇ ਵਜਣ ਡਾਕਟਰ ਰੋਟੀ ਘਟਾਉਂਦਾ ਕਦੀ ਬੀਜੀ ਤੁਹਾਨੂੰ ਕਾਰਬੋਹਾਈਡਰੇਟਸ ਵੱਧਦੇ ਨੇ ਕੰਮ ਖਰਾਬਾ ਇੱਕ ਰੋਟੀ ਇੱਕ ਕਰੋ ਤੇ ਕਰੇਲੇ ਦਾ ਸੂਪ ਪੀਆ ਕਰੋ ਜਾਂ ਕद्दू ਦਾ ਹੈਨਾ ਕੋਈ ਵੱਧਦਾ ਨਹੀਂ ਉਹਦੇ ਨਾਲ ਬਰਬੀ ਬੁਰਬੀ ਬੰਦ ਕਰਦੇ ਸ਼ੂਗਰ ਹੋ ਜਾਂਦੀ ਉਹ ਤੱਕ ਹੈਨਾ ਸੋ ਮਤਲਬ ਪਤਾ ਨਹੀਂ ਕਿਹੜੇ ਲਾਲਚ ਚ ਪਏ ਨੇ ਆਪਦੇ ਬੰਦਿਆਂ ਨੂੰ ਲੁੱਟ ਜਾਂਦੇ ਨੇ ਜਾਂ ਕੋਈ ਹੁਣ ਜਿੰਨਾ ਭ੍ਰਿਸ਼ਟਾਚਾਰੀਆਂ ਨੇ ਆਪਦੇ ਦੇਸ਼ ਨੂੰ ਹੀ ਲੁੱਟ ਲਿਆ ਕੁਸ਼ੰਗਾਪੁਰ ਲੁੱਟਿਆ ਉਹਨਾਂ ਨੇ ਆਪਦੇ ਹੀ ਲੁੱਟਿਆ ਆਪਣੀ ਉਹਦੇ ਨਾਲ ਕਿਸੇ ਹੱਕ ਕਿਸੇ ਦਾ ਹੱਕ ਤਾਂ ਮਰਦਾ ਹੀ ਹੈ ਨਾ ਤੇ ਉਹ ਕਰਾਪਸ਼ਨ ਜਿਹੜੀ ਹੈ ਨਾ ਇਹਦੇ ਕਈ ਨਾਂ ਨੇ ਬੜਵੰਨਾ ਬਦੀ ਬਦੀ ਨਾਂ ਰੱਖੇ ਹੋਏ ਇਹਦੇ ਜਿਹੜੀ ਬਚਪਨ ਚ ਕ੍ਰਪਸ਼ਨ ਦੇ ਬਚਪਨ ਵਾਲੀ ਛੁੱਟ ਉਹਨੂੰ ਡੋਨੇਸ਼ਨ ਕਹਿੰਦੇ ਨੇ ਸਕੂਲ ਚ ਡੋਨੇਸ਼ਨ ਦਾ ਕੀ ਮਤਲਬ ਹੋਈ ਜਦੋਂ ਬੱਚੇ ਤੁਸੀਂ ਰੱਖਣੇ ਆ ਐਨੀ ਡੋਨੇਸ਼ਨ ਹੈ ਜੀ ਡੋਨੇਸ਼ਨ ਕਹਿੰਦੇ ਕ੍ਰਪਸ਼ਨ ਦਾ ਇੱਕ ਵਧੀਆ ਜਿਹਾ ਸੁਧਾਰਿਆ ਹੋਇਆ ਰੂਪ ਹੈ ਉਹ ਜੇ ਗੱਡੀ ਲੈਣੀ ਆ ਤੁਸੀਂ ਗੱਡੀ ਵੈਸੇ 2 ਮਹੀਨੇ ਨਹੀਂ ਮਿਲਦੀ ਪਰ ਜੇ ਤੁਸੀਂ ਪ੍ਰੀਮੀਅਮ ਦੇ ਦੋਗੇ 50000 ਉਹਦੇ ਨਾਲ ਪ੍ਰੀਮੀਅਮ ਰੱਖਿਆ ਹੋਇਆ ਜੀ ਤਗੜੀ ਅਗਲੇ ਦਿਨ ਮੈਜੂਰ ਇਹਨੂੰ ਮੈਂ ਉਹ ਵੀ ਕਰਪਸ਼ਨ ਹੀ ਹੈ ਪਰ ਉਹਦਾ ਨਾਮ ਪ੍ਰੀਮੀਅਮ ਰੱਖਿਆ ਹੋਇਆ ਹਰ ਜਗ੍ਹਾ ਤੇ ਨੇ ਤਾਂ ਕਰਪਸ਼ਨ ਦੇ ਨਾਮ ਬਦਲਦੇ ਜਾਂਦੇ ਨੇ ਉਹ ਤਾਂ ਕਰਪਸ਼ਨ ਤਾਂ ਕਿੱਥੋਂ ਚੱਲ ਪੈਂਦੀ ਹੈ ਦਰਜੀ ਤੋਂ ਚੱਲ ਪੈਂਦੀ ਆ ਆਪਾਂ ਨੂੰ ਦੇ ਆਏ ਕੱਪੜੇ ਯਾਰ ਵੀ ਅਗਲੇ ਹਫਤੇ ਪੂਆ ਦੇ ਮੁੰਡੇ ਦਾ ਵਿਆਹ ਹੈ ਉਹ ਕਹਿੰਦਾ ਯਾਰ ਵੀਰਵਾਰ ਤਾਂ ਹੋ ਗਿਆ ਤੂੰ ਬੁੱਧਵਾਰ ਨੂੰ ਕੱਪੜੇ ਮੰਗਣਾ ਉਹ ਚੱਲ 5 ਰੁਪਏ ਵਾਧਾ ਦੇ ਕੋਈ ਦਾ ਰੋਕ ਲਾ ਕੋਈ ਹੋਰ ਦਾ ਰੋਕ ਲਾ 5 ਰੁਪਏ ਵਾਧੇ ਦੇ ਦੂੰ ਇੱਥੋਂ ਚੱਲ ਪੈਂਦਾ ਕੰਮ ਇਹ ਉਹ کہیں ਨਾ ਕਿਸੇ ਦਾ ਕਪੜੇ ਰੋਕੂਗਾ ਫਿਰ ਉਹ ਤੁਹਾਨੂੰ ਤਾਂ ਬੁੱਧਵਾਰ ਨੂੰ ਦੇਊਗਾ ਉਹ ਸੋ ਇਸ ਕਰਕੇ ਆਪਣੇ ਤਾਂ ਬਹੁਤ ਮੌਕਿਆਂ ਤੇ ਐਦਾਂ ਦਾ ਹੋ ਗਿਆ ਕਿ ਲੋਕ ਵੀ ਉਹਨਾਂ ਚਿਰ ਆਪਣੇ ਕੰਮ ਨੂੰ ਸੇਫ ਜਾਂ ਹੋਇਆ ਨਹੀਂ ਮੰਨਦੇ ਜਿੰਨਾ ਚਿਰ ਪੈਸੇ ਨਾ ਲਈਏ ਮਨ ਸਾਡੇ ਸਨਾਮ ਤਹਿਸੀਲ ਚ ਇੱਕ ਬੜਾ ਤਹਿਸੀਲਦਾਰ ਪੁਰਾਣੀ ਗੱਲ ਹੈ ਕਾਲਜ ਪੜ੍ਹਦਾ ਸੀ ਉਹਦਾ ਤੇ ਕੋਈ ਤਹਿਸੀਲਦਾਰ ਵਧੀਆ ਆ ਗਿਆ ਇਮਾਨਦਾਰ ਬਜ਼ੁਰਗ ਆਇਆ ਤੇ ਉਹਨੇ ਰਿਸਟਰੀ ਵਾਸਤੇ ਤਹਿਸੀਲ ਦਫਤਰ ਚ ਗਿਆ ਤਹਿਸੀਲਾਰ ਨੇ ਸਾਈਨ ਕੀਤੇ ਉਹਨੇ ਟੇਬਲ ਦੇ ਥੱਲੇ ਦੀ 10000 ਉਹ ਕਹਿੰਦਾ ਬਾਬਾ ਜੀ ਇਹ ਕੀ ਹੈ ਕਹਿੰਦਾ ਪੁੱਤ 2 ਕੁ ਮਹੀਨੇ ਪਹਿਲਾਂ ਕਹਿੰਦਾ ਕੋਈ ਹੋਰ ਹੁੰਦਾ ਸੀ ਤੇਰੀ ਥਾਂ ਤੇ ਉਦੋਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ ਉਦੋਂ ਇੰਨੇ ਲੱਗੇ ਸੀ ਕਹਿੰਦਾ ਬਾਬਾ ਇਹ ਨਹੀਂ ਚੱਲਣਾ ਉਹ ਕਹਿੰਦਾ ਕਿ ਰੇਟ ਵਧ ਗਿਆ ਜੀ ਫਿਰ ਕੋਹ ਹੋਰ ਦੇਈਏ ਕਹਿੰਦਾ ਨਾ ਬਾਬਾ ਜੀ ਸਾਨੂੰ ਗਵਰਨਮੈਂਟ ਆਹੀ ਕਰਨ ਦੀ ਤਨਖਾਹ ਦਿੰਦੀ ਹੈ तहसीलदार ਨੂੰ ਰਜਿਸਟਰੀਆਂ ਕਰਨ ਦੀ ਤਨਖਾਹ ਮਿਲਦੀ ਹੈ ਸੋ ਇਹ ਤੂੰ ਲੈ ਜਾਏ ਪੈਸੇ ਚਲਨੇ ਤੇਰੀ ਦ੍ਰਿਸ਼ਟੀ ਹੋਗੀ ਉਹ ਬਾਬਾ ਜਿਹੜਾ ਸਾਰਾ ਦਿਨ ਬਸੀਕਾ ਨਵੀਸਾ ਨੂੰ ਬਾਹਰ ਰਜਿਸਟਰੀਆਂ ਦਿਖਾਈ ਗਿਆ ਦੇਖੋ ਯਾਰ ਸਹੀ ਹੈ ਯਾਰ ਪੈਸੇ ਤਾਂ ਲੈ ਨਹੀਂ ਯਾਰ ਯਾ ਕੋਈ ਗਲਤੀ ਹੋਣੀ ਯਾਰ ਦੇਖ ਲਓ ਯਾਰ ਸਹੀ ਹੈ ਯਾਰ ਐ ਕਿਵੇਂ ਹੋ ਗਿਆ ਮੈਨੂੰ ਸਾਨੂੰ ਯਕੀਨ ਨਹੀਂ ਆਉਂਦਾ ਇਸ ਗੱਲ ਦਾ ਵੀ ਜੇ ਪੈਸੇ ਨਾ ਲਏ ਕੰਮ ਕੋਈ ਨਾ ਕੋਈ ਕੁੰਡੀ ਚੱਡੀ ਹੋਣੀ ਉਹਨੇ ਵਿੱਚ ਖੂਨ ਚਾ ਗਈ ਨਾ ਇਹਨਾਂ ਨੇ ਵਾੜੀ ਐ ਲੀਡਰਾਂ ਨੇ ਹੁਣ ਡੱਬੇ ਤਾਂ ਉਧਰ ਹੀ ਜਾਣਗੇ ਜਿੱਧਰ ਇੰਜਣ ਲੈ ਕੇ ਜਾਊਗਾ ਸੁਲਿਸ ਕਰਕੇ ਬੜਾ ਮੁਸ਼ਕਿਲ ਜਾਂ ਇੰਪੋਸੀਬਲ ਜਿਹਾ ਲੱਗਦਾ ਹੈ ਇਹ ਕੰਮ ਵੀ ਬਿਨਾ ਪੈਸੇ ਦਾ ਨੌਕਰੀ ਮਿਲ ਗਈ ਯਾਰ ਮੈਂ ਰਿਸ਼ਤਾ ਦੇਖਣ ਵੇਲੇ ਵੀ ਬੜੇ ਮਾਣ ਨਾਲ ਦੱਸਦੇ ਸੀ ਮੁੰਡਾ ਆ ਲੱਗਿਆ ਹੋਇਆ ਐਨੀ ਤਨਖਾਹ ਐ ਇੰਨੀ ਉੱਤੋਂ ਬੜੇ ਮਾਣ ਨਾਲ ਉਹ ਮਸੀਬੀ ਕਾ ਸੀੜੀ ਚ ਕੀਤਾ ਸੀਗਾ ਵੀ ਕਹਿੰਦਾ ਵੀ ਕੋਈ ਕਹਿੰਦਾ 50000 ਉੱਤੋਂ ਮਹੀਨੇ ਦਾ ਕੋਈ ਕਹਿੰਦਾ 60 ਉੱਤੋਂ ਕੋਈ ਸਲਾਮ ਕਰਦੇ ਆ ਸੀ ਉਹਨਾਂ ਦੇ ਫੌਜ ਫੌਜੀ ਜਵਾਨ ਦੇ ਘਰੇ ਚਲੇ ਗਏ ਉਹ ਕਹਿੰਦੇ ਜੀ ਕਿਵੇਂ ਕਹਿੰਦੇ ਫੌਜ ਚ ਨੇ ਤੇ ਇੰਨੀ ਤਨਖਾਹ ਹੈ ਖਾਣਾ ਪੀਣਾ ਸਾਰਾ ਕੰਟੀਨ ਚੋਂ ਤੇ ਕਹਿੰਦੇ ਜੀ ਉੱਤੋਂ ਉੱਤੋਂ ਤਾਂ ਕਹਿੰਦੇ ਬੰਬ ਵੀ ਆਉਂਦੇ ਆਈ ਫਿਰ ਉੱਤੋਂ ਹੋਰ ਕੀ ਹੋਊਗਾ ਉਹਨਾਂ ਨੂੰ ਠੀਕ ਹੈ ਨਾ ਤੋ ਇਹ ਉੱਤੋਂ ਵਾਲਾ ਕੰਮ ਆਪਾਂ ਨੂੰ ਬੰਦ ਕਰਨਾ ਪੈਣਾ ਕਿਉਂਕਿ ਉਹ ਜਿਹੜਾ ਉੱਤੋਂ ਹੈ ਨਾ ਉਹ ਉਹਨੇ ਬੜੇ ਘਰ ਬਰਬਾਦ ਕਰਤੇ ਬਣਾਏ ਉਹਨੇ ਘੱਟ ਨਹੀਂ ਬਰਬਾਦ ਜ਼ਿਆਦਾ ਕੀਤੇ ਉਹਨੇ ਹੁਣ ਤੁਸੀਂ ਕਿਸੇ ਨੂੰ 10000 ਰੁਪਏ ਮੰਗ ਲਵੋ ਤੇਰਾ ਕੰਮ ਤਾਂ ਹੋਊਗਾ ਹੁਣ ਲਿਆ ਦਊਗਾ ਚਲਦਾ 10000 ਉਹ ਪਤਾ ਨਹੀਂ ਕਿਵੇਂ ਕਿਵੇਂ ਲਿਆਊਗਾ ਕਿਦੇ ਪੱਗ ਪੈਰੀ ਪੱਗ ਧਰੂਗਾ ਕਿਹਦੀਆਂ ਮਿੰਤਾਂ ਕਰੂਗਾ ਕਿੰਨਾ ਵਿਆਜ ਤੇ ਫੜੂਗਾ ਕਿੰਨਾ ਉਹਦਾ ਸਿਸਟਮ ਹੱਲ ਜੂਗਾ ਸਾਰਾ ਤੇ ਇਹ ਨਹੀਂ ਆਪਾਂ ਸੋਚਦੇ ਨਾ ਬਸ ਸਿਰਫ ਐਨਾ ਕਹਿ ਦਿੰਨਾ ਭਗਾ ਕੇ ਮਾਰਦੇ ਫਾਇਲ ਅਫਸਰ ਜਦ ਰੋਥੀ ਜਿਹਦੇ ਨਾਲ ਆ ਜਾਂਦਾ ਤੂੰ ਤੈਨੂੰ ਪਤਾ ਨਹੀਂ ਵੀ ਤਾਂਹਾਂ ਤੱਕ ਜਾਂਦਾ ਸਾਰਾ ਇਹ ਜੋ ਥੱਲੇ ਤੱਕ ਜਾਂਦਾ ਸੋ ਇਹ ਤਾਂਹਾਂ ਤੱਕ ਥੱਲੇ ਤੱਕ 깔ਾ ਸਿਸਟਮ ਜਿਹੜਾ ਬੰਦ ਕਰਨਾ ਪਊਗਾ ਏਡੀ ਕੋ ਗਾਜ਼ ਗੱਲ ਨਹੀਂ ਕਰ ਸਕਦੇ ਆਪਾਂ ਤੇ ਉਹਨਾਂ ਨੂੰ ਆਪ ਦੇਖੋ ਇੱਥੇ 40 ਲੱਖ ਦੇ ਕੇ ਆਪਾਂ ਉੱਥੇ ਕਿਉਂ ਜਾਈਏ ਕਿਉਂਕਿ ਉੱਥੇ ਡਿਸਪਲਨ ਹੈ ਉੱਥੇ ਮੰਤਰੀ ਤੇ ਸੰਤਰੀ ਕਾਨੂੰਨ ਇੱਕੋ ਹੀ ਹੈ ਉੱਥੇ ਆਜਮ ਨਹੀਂ ਚੱਲਦਾ ਹੈਗਾ ਵੀ ਆ ਮੂਰੇ ਆ ਜੂਗਾ ਮੰਗਰਾ ਰਹੇ ਜੂਗਾ ਸੋ ਉਹ ਨਹੀਂ ਕਦੇ हां तो बड़े लेवल पे चलती होगी वो तो फिर पूरी दुनिया में किसी भी चीज का बीनासता हो नहीं सकदा पर आम लोकों ਨੂੰ ਪ੍ਰਭਾਵਿਤ ਨਹੀਂ ਕਰਦੀ ਇੱਥੇ ਆਮ ਲੋਕ ਹੀ ਪ੍ਰਭਾਵਿਤ ਹੁੰਦੇ ਐ ਕੋਈ ਅਫਸਰ ਦੇ ਕੋਰੋਂ ਜੀ ਬੈੱਡ ਦੇ ਥੱਲੇ ਮਿਲ ਗਈ ਜੀ 50 ਕਰੋੜ ਕੀ ਕਰਨਾ ਯਾਰ ਬੈੱਡ ਦੇ ਥੱਲੇ ਰੱਖ ਕੇ ਪਤਾ ਨਹੀਂ ਕਿੰਨਿਆਂ ਨੂੰ ਲੁੱਟਿਆ ਹੋਊਗਾ ਕਿੰਨਿਆਂ ਦੇ ਸੁਪਨੇ ਮਾਰੇ ਹੋਣੇ ਕਿੰਨਿਆਂ ਦੇ ਵਾਰੀ ਕੱਟ ਕੇ ਕਿਸੇ ਹੋਰ ਦਾ ਨੰਬਰ ਲਾਇਆ ਹੋਣਾ ਉਹ ਉਹਨਾਂ ਨੇ ਬਾਅਦ ਚ ਗਾਉਂ ਫਿਰ ਉਸ ਤੋਂ ਬਾਅਦ ਜਿਹੜੇ ਹੁਣ ਸਪਾਰਿਸ਼ ਤੇ ਲੱਗਣਗੇ ਜਾਂ ਪੈਸੇ ਨਾਲ ਲੱਗਣਗੇ ਉਹ ਆਪ ਦਾ ਕੰਮ ਨਾਲ ਨਹੀਂ ਇਨਸਾਫ ਕਰਦੇ ਹੋਣਗੇ ਜਾਂ ਤਾਂ ਉਹਨਾਂ ਦੀ ਡਿਗਰੀ ਨਹੀਂ ਹੋਊਗੀ ਪ੍ਰੋਪਰ ਜਾਂ ਸਕਿੱਲਸ ਨਹੀਂ ਹੋਣਗੀਆਂ ਉਹਨਾਂ ਨੇ ਫਿਰ ਗਾਂਹ ਜਿਹੜੇ ਪੁਲ ਬਣਾਏ ਹੋਣੇ ਉਹਨਾਂ ਨੇ ਕਿੰਨੇ ਮਾਰੇ ਹੋਣੇ ਗਾਂ ਜੇ ਉਹਨਾਂ ਨੇ ਜਿੱਥੇ ਜੌਬ ਕੀਤੀ ਹੋਣੀ ਜੇ ਆਮ ਸਿਹਤ ਵਿਭਾਗ ਦੇ ਸੰਬੰਧ ਦਾ ਕੋਈ ਡਾਕਟਰ ਲੱਗ ਗਿਆ ਕੋਈ ਇਦਾਂ ਦਾ ਉਹਨੇ ਕਿੰਨੇ ਮਾਰੇ ਹੋਣੇ ਫਿਰ ਸੋ ਸਾਡੇ ਤਾਂ ਮਤਲਬ ਜ਼ਿੰਦਗੀਆਂ ਦੀ ਵੈਲਿਊ ਹੀ ਖਤਮ ਕਰਤੀ ਇਸ ਕਰਕੇ ਆਪਾਂ ਇਹ ਆਪਾਂ ਵਾਪਸ ਲੈ ਕੇ ਆਉਣਾ ਹੈ ਇਹ ਪੰਜਾਬ ਦੀ ਜਿਹੜੀ ਗਲੋਰੀ ਕਿ ਚਲੋ ਹਮੇਸ਼ਾ ਪੰਜਾਬ ਹੀ ਲੀਡ ਕਰਦਾ ਹੈ ਚਾਹੇ ਆਜ਼ਾਦੀ ਦਾ ਸੰਘਰਸ਼ ਹੋਵੇ ਚਾਹੇ ਹਰੀ ਕ੍ਰਾਂਤੀ ਹੋਵੇ ਹਮੇਸ਼ਾ ਪੰਜਾਬ ਅੱਗੇ ਖੜਦਾ ਹੈ ਚਾਹੇ ਲੜਨਾ ਹੋਵੇ ਚਾਹੇ ਦੁਸ਼ਮਣਾਂ ਨਾਲ ਲੜਨਾ ਹੋਵੇ ਚਾਹੇ ਦੇਸ਼ ਦੀ ਸ਼ਰਧਾਂ ਦੀ ਰਾਖੀ ਕਰਨੀ ਹੋਵੇ ਆਜ਼ਾਦੀ ਬਚਾਉਣੀ ਹੋਵੇ ਜੱਲਿਆਉਣੀ ਹੋਵੇ ਪੰਜਾਬ ਹੀ ਲੜਦਾ ਸੋ ਆਪਾਂ ਹੁਣ ਇਹ ਕ腐ਸ਼ਨ ਦੇ ਵਿਰੁੱਧ ਵੀ ਇੱਕ ਯੋਧਾ ਨਸ਼ਿਆ ਬੁਰਦ ਵੀ ਕਜੋਦਾ ਇਹ ਲਾਮ ਤਾਂ ਜਿਹੜੀਆਂ ਨੇ ਆਪਾਂ ਲਾ ਸਕਦੇ ਆ ਕੋਈ ਅਸੀ ਗੱਲ ਨਹੀਂ ਤੁਸੀਂ ਕਰਕੇ ਦੇਖੋ ਕੰਮ ਦੇਖੋ ਇਮਾਨਦਾਰੀ ਨਾਲ ਜਾਣ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ 1 ਰੁਪਇਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ ਹਾਰਿਕ ਦੀ ਵੈਲਿਊ ਹੈ। ਕਰਪਈਏ ਦੀ ਵੀ ਵੈਲਿਊ ਹੈ। ਸੋ ਜੇ ਦੇਖਿਆ ਜਾਵੇ ਤਾਂ ਜਿੰਨੀ ਕਿਸਾਨ ਨੂੰ ਲੋੜ ਹੈ। ਬਾਕੀ ਤਾਂ ਤੁਸੀਂ ਪਾ ਗਾਹਾਂ-ਗਾਹ ਦੇਖੀ ਜਾਓ। ਹੁਣ ਆਪਾਂ ਮਤਲਬ ਆਪਦੇ ਮੁਤਾਬਕ ਆਪਦੀ ਚਾਦਰ ਮਤਲਬ ਆਪ ਕੋ ਨਹੀਂ ਚੱਲਦੀ। ਗਵਾਂਡੀਆਂ ਦਾ ਦੇਖਦੇ ਆ। ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪੜੋਸੀ ਸੁਖੀ ਹੈ। ਜਿਉਂ ਕਾਰ ਲਿਆ ਵੀ ਗਵਾਂਡੀ ਆਪਾਂ ਇਹ ਨਹੀਂ ਸੋਚਦੇ ਵੀ ਮੈਂ ਵੀ ਮਿਹਨਤ ਕਰਕੇ ਇਦੋਂ ਵੱਡੀ ਕਾਰ ਨੂੰ ਆਪਾਂ ਹੋਈ ਤਾਂ ਕੋਈ ਗੱਲ ਨਹੀਂ। ਹਾਰਨ ਜਾਂ ਮਾਰ ਕੇ ਲੰਘੇ ਕੱਲ ਹੈ। ਚਰੀਟਾ ਪਾ ਮੰਗੇ ਲੈ ਚਰੀਟਾ ਹੀ ਪਾ ਦਿੰਨੇ ਹਾਂ ਤੇ ਦੱਸੋ ਜਾਂਦੇ ਜਾਂਦੇ ਐ ਕਰ ਜੰਨੇ ਆ ਇਹਦੇ ਕੀ ਮਿਲਦਾ ਹੈ ਨੂੰ ਸਮਝ ਨਹੀਂ ਆਉਂਦੀ ਸੋ ਇਹ ਛੜਾ ਚਰੀਟਾ ਪਾਉਣ ਵਾਲਾ ਕੰਮ ਮੈਂ ਬੰਦ ਕਰਨਾ ਪਊਗਾ ਆਪ ਤਰੱਕੀਆਂ ਕਰੀਏ ਸਾਰਾ ਸਮਾਜ ਤਰੱਕੀ ਕਰੇ ਤਾਂ ਤਰੱਕੀ ਹੋਊਗੀ ਇੱਕ ਲਾਈਨ ਨੂੰ ਛੋਟੀ ਕਰਕੇ ਦੂਜੀ ਲਾਈਨ ਵੱਡੀ ਨਹੀਂ ਹੁੰਦੀ ਆਪਣੀ ਵਾਲੀ ਲਾਈਨ ਹੀ ਵੱਡੀ ਖਿੱਚੋ ਆਪਣੀ ਲਕੀਰ ਹੀ ਵੱਡੀ ਕਰੋ ਤਾਂ ਕੰਮ ਜਾਊਗਾ ਹਲੋ ਆਪਾਂ ਚੱਲਦੇ ਆਂ ਇਸ ਗੱਲ ਤੇ ਮਲੇ ਕੋਈ ਬੰਦਾ ਸੀਗਾ ਕਿਸੇ ਹੁਣ ਜਿਵੇਂ ਇਹਨਾਂ ਨੇ ਨਾਮ ਲਿਆ ਆਪਣੀ ਮਾਂ ਦਾ ਕਿਸੇ ਦੇ ਬਾਪ ਦਾ ਬੰਦਾ ਮਜ਼ਦੂਰੀ ਕਰਦਾ ਸੀ ਉਹਨੇ ਆਖਿਆ ਯਾਰ ਕਈ ਪੀੜੀਆਂ ਤੋਂ ਮਜ਼ਦੂਰੀ ਹੀ ਕਰੀ ਜੰਨੇ ਆ ਅਗਲੀ ਪੀੜੀ ਵੀ ਮਜ਼ਦੂਰੀ ਕਰੂਗੀ ਵੀ ਐਂ ਕਰਦੇ ਆ ਥੋੜਾ ਜਿਹਾ ਢਿੱਡ ਭੰਨ ਕੇ ਗੁਜ਼ਾਰਾ ਕਰ ਲੈਨੇ ਆ ਇੱਕ ਡੰਗ ਦੀ ਰੋਟੀ ਖਟਾ ਦੇਣਾ ਮੈਂ ਬੱਚੇ ਨੂੰ ਪੜਾ ਲੈਨੇ ਆ ਤੇ ਉਹਨੇ ਜੀ ਆਪਣੇ ਖਰਚੇ ਘਟਾ ਲਏ ਕੜੰਗ ਰੋਟੀ ਖਾਣ ਲੱਗ ਗਿਆ ਤੇ ਬੱਚੇ ਨੂੰ ਪੜਾਉਣ ਲੱਗ ਗਿਆ ਬੱਚਾ ਬਹੁਤ ਇੰਟੈਲੀਜੈਂਟ ਸੀ ਉਹ ਪੜ ਕੇ ਜੱਜ ਬਣ ਗਿਆ ਜੱਜ ਬਣ ਗਿਆ ਤਾਂ ਬੜੀ ਖੁਸ਼ੀ ਹੋਈ ਉਹਨੂੰ ਵੀ ਇਲਾਕੇ 'ਚ ਬੜੀ ਚਰਚਾ ਹੋਈ ਇੱਕ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਜਿੱਦਾਂ ਜੱਜ ਸਾਹਿਬ ਨੇ ਆਪਣਾ ਕੋਰਟ ਦੇ ਵਿੱਚ ਕੁਰਸੀ ਸੰਭਾਲਣੀ ਸੀ ਉਹਦੋਂ ਉਹ ਵੀ ਚਲਾ ਗਿਆ ਉਹਦਾ ਬਾਪੂ ਪਿੱਛੇ ਚੈਂਬਰ ਸੀ ਕੋਰਟ ਦੇ ਪਿੱਛੇ ਚੈਂਬਰ ਸੀ ਉੱਥੇ ਬੈਠਾ ਸੀ ਉਹ ਜੱਜ ਸਾਹਿਬਾਨ ਬੈਠੇ ਸਨ ਉਹ ਵੀ ਬੰਦ ਚਲਾ ਗਿਆ ਉਹਦਾ ਬਾਪੂ ਉਹੀ ਡੱਬੀਆਂ ਆਣਾ ਪਰਨਾ ਉਹੀ ਜਗ੍ਹਾ ਮਜ਼ਦੂਰਾਂ ਕੋਲੇ ਕੱਪੜੇ ਤੇ ਉਹਨੇ ਜਾ ਕੇ ਆਪਣੇ ਮੁੰਡੇ ਦੇ ਮੋਢੇ ਤੇ ਹੱਥ ਧਰ ਕੇ ਕਿਹਾ ਕਹਿੰਦਾ ਪੁੱਤ ਵਧਾਈਆਂ ਬਹੁਤ-ਬਹੁਤ ਕਹਿੰਦਾ ਧੰਨਵਾਦ ਬਾਪੂ ਜੀ ਕਹਿੰਦਾ ਤੂੰ ਹੁਣੇ ਦੱਸ ਐਸ ਵਕਤ ਤੂੰ ਗੈਸ ਕਰ ਤੇਰੇ ਮੁਤਾਬਕ ਐਸ ਵਕਤ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਸਭ ਤੋਂ ਵੱਧ ਖੁਸ਼ੇ ਨਸੀਬ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਐਸ ਵਕਤ ਉਹ ਕਹਿੰਦਾ ਬਾਪੂ ਜੀ ਮੈਂ ਕਹਾਂ ਮੈਨੂੰ ਮਰਜੀ ਸਜ਼ਾ ਦੇ ਸਕਦਾ ਜਿਹਨੂੰ ਮਰਜੀ ਬਾਰੀ ਕਰ ਸਕਦਾ ਐਨੀ ਤਾਕਤ ਹੈ ਮੇਰੀ ਕਲਮ ਵਿੱਚ ਉਹਨੇ ਫੇਰ ਉੱਦੀ ਇੱਥੇ ਖੜੇ ਖੜੇ ਨਹੀਂ ਪੁੱਛ ਲਿਆ ਕਹਿੰਦਾ ਬੇਟਾ ਇੱਕ ਵਾਰ ਫੇਰ ਦੱਸ ਦੇ ਐਸ ਵਕਤ ਤੇਰੀਆਂ ਨਜ਼ਰਾਂ ਸਭ ਤੋਂ ਵੱਧ ਖੁਸ਼ ਨਸੀਬ ਸਭ ਤੋਂ ਵੱਧ ਤਾਕਤਵਰ ਸਭ ਤੋਂ ਖੁਸ਼ ਬੰਦਾ ਕੌਣ ਹੋ ਸਕਦਾ ਦੁਨੀਆ 'ਚ ਉਹ ਕਹਿੰਦਾ ਬਾਪੂ ਜੀ ਮੈਂ ਹਾਂ ਠੀਕ ਹੈ ਦਿਲ ਟੁੱਟ ਗਿਆ ਜਾਣ ਲੱਗਿਆ ਉਹ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ ਨੇ ਕਹਿੰਦਾ ਬੇਟਾ ਫੇਰ ਦੱਸ ਦੇ ਇਸ ਵਕਤ ਸਭ ਤੋਂ ਵੱਧ ਖੁਸ਼ ਨਸੀਬ ਸਭ ਤੋਂ ਵੱਧ ਦੁਨੀਆ ਦੇ ਵਿੱਚ ਭਗਤਵਰ ਤੇ ਖੁਸ਼ ਕੌਣ ਹੋ ਸਾ ਤੇਰੇ ਨਜ਼ਰਾਂ ਚ ਕਹਿੰਦਾ ਪੁੱਤ ਤੁਸੀਂ ਉਹ ਕਹਿੰਦਾ 15 ਸੈਕਿੰਡ ਪਹਿਲਾਂ ਵੀ ਪੁੱਛਿਆ ਸੀ ਦੋ ਵਾਰੀ ਉਦੋਂ ਤੂੰ ਆਪਦਾ ਨਾਮ ਲਿਆ ਸੀ ਹੁਣ 15 ਸੈਕਿੰਡ ਹੋ ਗਏ ਤੂੰ ਮੇਰਾ ਨਾਮ ਲੈਣ ਲੱਗ ਗਿਆ ਇੱਥੇ ਕੀ ਮੈਂ ਸਮਝ ਨਹੀਂ ਆਈ ਉਹ ਕਹਿੰਦਾ ਬਾਪੂ ਜੀ ਜਦ ਤੁਸੀਂ ਪਹਿਲਾਂ ਪੁੱਛਿਆ ਸੀ ਨਾ ਉਹ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ ਤੁਹਾਡੇ ਵਰਗੇ ਬਾਪ ਦਾ ਹੱਥ ਕਿਸੇ ਪੁੱਤ ਦੇ ਮੋਢੇ ਤੇ ਹੋਵੇ ਉਤੋਂ ਵੱਧ ਤਾਕਤਵਰ ਉਤੋਂ ਵੱਧ ਖੁਸ਼ ਉਤੋਂ ਵੱਧ ਖੁਸ਼ ਨਸੀਬ ਬੱਚਾ ਹੋ ਨਹੀਂ ਸਕਦਾ ਪਰ ਜੇ ਤੁਸੀਂ ਉੱਥੇ ਜਾ ਕੇ ਉੱਥੇ ਜਾ ਕੇ ਪੁੱਛਿਆ ਤਾਂ ਤੁਹਾਡਾ ਹੱਥ ਮੇਰੇ ਮੋਢੇ ਤੇ ਹੈ ਨਹੀਂ ਖੁਸ਼ ਨਸੀਬ ਤਾਕਤਵਰ ਤੇ ਖੁਸ਼ ਤੁਸੀਂ ਹੋਈ ਹੋ ਸੋ بڑا ਹੱਥ ਕਿਸੇ ਦਾ ਹੁੰਦਾ ਹੈ ਮਾਂ ਪਿਓ ਦਾ ਰਿਸ਼ਤੇਦਾਰਾਂ ਦਾ ਕੋਈ ਨਾ ਕੋਈ ਤਾਂ ਕਾਰਨ ਹੁੰਦਾ ਹੀ ਹੈ ਸੋ ਇਸ ਕਰਕੇ ਜਿੰਨਾ-ਜਿੰਨਾ ਨੇ ਤੁਹਾਡੀ ਸਕਸੈਸ 'ਚ ਹਿੱਸਾ ਪਾਇਆ ਮੈਂ ਉਹਨਾਂ ਨੂੰ ਵੀ ਬਲਾਈ ਦਿੰਦਾ ਸ਼ਾਇਦ ਇੱਥੇ ਆ ਨਾ ਸਕੇ ਹੋਣ ਅੱਜ ਜਿੰਨਾ-ਜਿੰਨਾ ਨੇ ਕੋਈ ਵੀ ਮਤਲਬ ਯੋਗਦਾਨ ਪਾਇਆ ਤੁਹਾਡੀ ਇੱਥੇ ਤੱਕ ਪਹੁੰਚਣ ਲਈ ਤਾਂ ਉਹਨਾਂ ਦਾ ਕੋਟਨ-ਕੋਟ ਮੇਰੇ ਵੱਲੋਂ ਵੀ ਧੰਨਵਾਦ ਕਰਦੇ ਹਾਂ ਅੱਜ ਤਾਂ ਕੜਾਈਆਂ ਕੁੜੀਆਂ ਵੀ ਚੜਨ ਗਿਆ ਅੱਜ ਤਾਂ ਹੋਰ ਰਿਸ਼ਤੇਦਾਰ ਵੀ ਆਉਣਗੇ ਜਿਹੜੇ ਕਹਿੰਦੇ ਸੀ ਇਹ ਨਹੀਂ ਕੋਈ ਕਾ ਸਕਦਾ ਉਗਾ ਮੈਨੂੰ ਪਹਿਲੇ ਹੀ ਪਤਾ ਸੀ ਕਰੂ ਕੁਝ ਨਾ ਕੁਝ ਹੁਣਾਂ ਕਹਿੰਗੇ ਪਿੰਡਾਂ ਚ ਆ ਕੇ ਨਾ ਆਪ ਨੂੰ ਪਤਾ ਹੈ ਉਂਗਲ ਲਾਉਣ ਵਾਲੇ ਪਾਨੀ ਮਾਰਨ ਵਾਲੇ ਬਹੁ ਹੁੰਦੇ ਹੋਏ ਪਹਿਲਾਂ ਫੁੱਫੜੇ ਨਹੀਂ ਠੀਕ ਆਉਂਦੇ ਬਾਈਕਰ ਮੇਰੀ ਤਾਂ ਡਿਊਟੀ ਫੁੱਫੜਾਂ ਤੇ ਲੱਗਦੀ ਹੁੰਦੀ ਸੀ ਨਾ ਕੋਈ ਵਿਆਹ ਦੇਖਣ ਦਿੱਤਾ ਨਾ ਦੀਵਾਲੀ ਨਾ ਦਸਹਿਰਾ ਨਾ ਕੋਈ ਲੋੜ ਹੀ ਫੁੱਫੜ ਦੇ ਮਗਰ ਮਾਰ ਫਿਰ ਜੋ ਤਵਾ ਚਲੋ ਚੱਕ ਲਿਆ ਬੜਾ ਪਪੜੀ ਨਾ ਸੋ ਚਲੋ ਉਹ ਵੀ ਕਲਚਰ ਆਪਣਾ ਉਹ ਵੀ ਖੁਸ਼ੀਆਂ ਦੇ ਦਿਨ ਆਉਂਦੇ ਰਹਿਣ ਤੁਹਾਡੇ ਲਈ ਸਾਰਿਆਂ ਨੇ ਔਰ ਸਾਡੇ ਵੱਲੋਂ ਇਹ ਹੈ ਕਿ ਅਸੀਂ ਕੋਸ਼ਿਸ਼ ਕਰਦੇ ਰਵਾਂਗੇ ਤੁਸੀਂ ਇੱਕ ਜ਼ਿੰਮੇਵਾਰੀ ਦਿੱਤੀ ਹੋਈ ਹੈ ਤਾਂ ਉਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ ਇਹ ਕੋਈ ਜ਼ਿੰਮੇਵਾਰੀ ਜਿਹੜੀ ਕੋਈ ਐ ਨਹੀਂ ਹੁੰਦਾ ਵੀ ਇਸੇ ਨੂੰ ਇੱਥੇ ਚਿਪਕ ਕੇ ਰਹਿਣਾ ਬਸ ਜਿੰਨਾ ਚਿਰ ਤੁਸੀਂ ਰਹਿਣਾ ਹੈ ਜਿਹੜੀ ਮਰਜ਼ੀ ਕੁਰਸੀ ਤੇ ਰਹਿਣਾ ਤੁਸੀਂ ਬਾਅਦ ਦੇ ਵਿੱਚ ਨਾ ਉਸ ਕੁਰਸੀ ਦੀ ਗਰਮਾ ਬਦੇ ਉਸ ਕੁਰਸੀ ਦੀ ਮਾਣ ਸਤਿਕਾਰ ਬਦੇ ਵੀ ਇੱਕ ਬੰਦਾ ਆਇਆ ਸੀ ਯਾਰ ਇੱਥੇ ਬੰਦਾ ਹੁੰਦਾ ਸੀ ਵੀ ਉਹਨੇ ਬੰਦੇ ਨੇ ਲਾ ਕੇ ਚਰਚਾ ਕਰਾਦੀ ਸੀ ਇਹ ਇਹ ਚੀਜ਼ ਆ ਫਿਰ ਨਹੀਂ ਨੌਕਰੀਆਂ ਕਰਕੇ ਬਹੁਤ ਚਲੇ ਗਏ ਬਹੁਤ ਟਾਇਰ ਹੋ ਕੇ ਚਲੇ ਗਏ ਠੀਕ ਹੈ ਜੀ 31 ਮਾਰਚ ਨੂੰ ਕੋਈ 31 ਅਗਸਤ ਨੂੰ ਰਿਟਾਇਰ ਹੋ ਜਾਂਦੇ ਨੇ ਉੱਥੇ ਡਿਪਾਰਟਮੈਂਟ ਚ ਲੱਡੂ ਵੰਡ ਦਿੰਦੇ ਨੇ ਠੀਕ ਹੈ ਨਾ ਬਸ ਜਿਹੜੀ ਐਹ ਮਹਿੰਮਤ ਹੈ ਆਪਣੀ ਉਹ ਬਹੁਤ ਜ਼ਰੂਰ ਮੈਂ ਅਕਸਰ ਇਹ ਗੱਲ ਕਰਦਾ ਹਾਂ ਅੱਜ ਵੀ ਤੁਹਾਨੂੰ ਦੱਸ ਦਿੰਦਾ ਤੁਸੀਂ ਐਲਨ ਮਸਕ ਨੂੰ ਜਾਣਦੇ ਹੋਵੋਗੇ ਜਿਹੜਾ ਦੁਨੀਆ ਸਭ ਤੋਂ ਅਮੀਰ ਬੰਦਾ ਹੈ ਐਲਨ ਮਸਕ ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ ਉਹ ਅਸਤੀਫਾ ਲੈ ਕੇ ਆ ਗਈ ਕਹਿੰਦੀ ਮੈਂ ਅਸਤੀਫਾ ਦੇਣੀ ਉਹ ਕਹਿੰਦਾ ਵੀ ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੀ ਕਹਿੰਦੀ ਮੈਂ ਹੈੱਡ ਆਫਿਸ 'ਚ ਕੰਮ ਕਰਦੀ ਹਾਂ ਕਹਿੰਦਾ ਕਹਿੰਦਾ ਠੀਕ ਹੈ ਵੀ ਮੈਂ ਅਸਤੀਫਾ ਤੇ ਰੱਖ ਲੈਣਾ ਚਲ ਆ ਚੱਕ 1 ਲੱਖ ਡਾਲਰ ਚੈੱਕ ੱਟ ਤਾ ਨੇ ਦੁਨੀਆ ਕੋ ਮੈਂ ਹਨਾ ਫਿਰ ਦੇਖਦੇ ਆ ਫਿਰ ਅਸਤੀਫੇ ਬਾਰੇ ਉਹਨੇ ਕਹੇ ਚਲਾ ਆ ਵੀ ਵਧੀਆ ਚੱਲ ਜੇ ਨਾਲੇ ਤਾਂ ਲੱਖ ਡਾਲਰ ਕਹਿੰਦਾ ਮੋੜਨ ਦੀ ਲੋੜ ਨਹੀਂ ਰੱਖ ਲਈ ਉਹਨੇ ਖੈ ਨਾਲੇ ਸਤੀਫਾ ਹੋ ਜਾਊਗਾ ਨਾਲੇ ਮੰਨ ਤਾਂ ਲੱਖ ਡਾਲਰ ਮਿਲ ਗਿਆ ਮੈਂ ਤਾਂ ਦੁਨੀਆ ਘੁੰਮ ਕੰ ਉਹ ਵਰਲਡ ਟੂਰ ਤੇ ਚਲੀ ਗਈ 2-3 ਮਹੀਨਿਆਂ ਬਾਅਦ ਘੁੰਮ ਕੰ ਕੇ ਆ ਗਈ ਕਹਿੰਦੀ ਮੈਂ ਆ ਗਈ ਮੁੜੇਈ ਉਹ ਕਹਿੰਦਾ ਕੌਣ ਹੈ ਤੂੰ ਕਹਿੰਦੀ ਮੈਂ ਸਤੀਫਾ ਦਿੱਤਾ ਸੀ ਲੋ ਅੱਛਾ ਕਹਿੰਦਾ ਸਤੀਫਾ ਆਪੇ ਤਰਾ ਓਕੇ ਕਹਿੰਦਾ ਅਕਸੈਪਟਡ ਸਤੀਫਾ ਪ੍ਰਵਾਨ ਉਹ ਕਹਿੰਦੀ ਜੀ ਪ੍ਰਵਾਨ ਹੀ ਕਰਨਾ ਸੀ ਜੀ ਉਦੋਂ ਹੀ ਕਰ ਲੈਂਦੇ ਫਿਰ ਮੈਨੂੰ ਲੱਖ ਡਾਲਰ ਦੇ ਕੇ ਸਾਰੀ ਦੁਨੀਆ ਕਮਾਉਣ ਦਾ ਇਹ ਮੈਨੂੰ ਸਮਝ ਨਹੀਂ ਆਇਆ ਆਈਡੀਆ ਉਹ ਕਹਿੰਦਾ ਜਿਸ ਦਿਨ ਤੂੰ ਅਸਤੀਫਾ ਦੇਣਾ ਆਇਆ ਸੀ ਨਾ ਮੈਨੂੰ ਪਤਾ ਨਹੀਂ ਸੀ ਤੇਰੀ ਮੇਰੇ ਦਫ਼ਤਰ 'ਚ ਐਹਮੀਅਤ ਕੀ ਹੈ ਮੈਂ ਤੈਨੂੰ ਜਾਣਦਾ ਨਹੀਂ ਸੀ ਕਹਿੰਦਾ ਮੈਂ ਤੈਨੂੰ ਲੱਖ ਡਾਲਰ ਦੇ ਕੇ ਭੇਜਦਾ ਕਹਿੰਦਾ ਜੇ ਤੇਰੀ ਐਹਮੀਅਤ ਹੁੰਦੀ ਦਫ਼ਤਰ 'ਚ ਤਰਥਲੀ ਮੱਝ ਜਾਣੀ ਸੀ ਦੂਜੇ ਤੀਜੇ ਦਿਨ ਵੀ ਉਹ ਆ ਨਹੀਂ ਰਹੀ ਜੀ ਕੰਮ ਰੁਕਿਆ ਪਿਆ ਉਹਨੂੰ ਬਲਾਉ ਕਹਿੰਦਾ ਮੈਂ ਤੈਨੂੰ ਫੋਨ ਕਰਕੇ ਬੁਲਾ ਲੈਣੀ ਸੀ ਵਾਪਸ ਵੀ ਤੂੰ ਕਿੰਨੀ ਤਨਖਾਹ ਮੰਗਦੀ ਆ ਯਾਜ ਵੀ ਤੈਨੂੰ ਦੇ ਦਾਂਗੇ ਹਨਾ ਪਰ ਕਹਿੰਦਾ ਮੀਨ ਦੋ ਤਿੰਨ ਮਹੀਨੇ ਹੋ ਗਏ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਤੂੰ ਆਉਣੀ ਐ ਜਾਂ ਨਹੀਂ ਆਉਂਦੀ ਕਹਿੰਦਾ ਸਤੀਫਾ ਪ੍ਰਵਾਨ ਕਰ ਲਿਓ ਜਿੱਥੇ ਜਾਣਾ ਹੈ ਉੱਥੇ ਆਪਣੀ ਐਮੀਅਤ ਜ਼ਰੂਰ ਬਣਾਉਣੀ ਐ ਨਹੀਂ ਤਾਂ ਫਿਰ ਤੂੰ ਕੋਈ ਨਹੀਂ ਪੁੱਛਦਾ ਭੀੜ ਬਹੁਤ ਜ਼ਿਆਦਾ ਹੈ ਆਪਣੀ ਐਮੀਏ ਥੋੜੇ ਵੀ ਨਾ ਸਰੇ ਨਾ ਮਤਲਬ ਸਿੱਧਾ ਜਿਹਾ ਪੰਜਾਬੀ ਚ ਕਮਾਂ ਤਾਂ ਥੋੜੇ ਬਣਾ ਦਫ਼ਤਰ ਚ ਸਰੇ ਨ ਇਨੀ ਅਹਿਮੀਅਤ ਹੋਵੇ ਤੁਹਾਡੀ ਜਿਹੜੇ ਮਰਜੀ ਮਤਲਬ ਕਈ ਕਈ ਹੈਜਡ ਡਿਪਾਰਟਮੈਂਟ ਵੀ ਨਹੀਂ ਜਿੱਥੇ ਪੀਐਨ ਵੀ ਨਾ ਵੀ ਨਹੀਂ ਸਰਦਾ ਬਲੋ ਇੰਨਾ ਫੇਵਰਟ ਹੁੰਦਾ ਕਿ ਜਿਵੇਂ ਤੁਸੀਂ ਉਹ ਮੁੰਨਾ ਬਾਈ ਐਮਬੀਬੀਐਸ ਫਿਲਮ ਦੇਖੀ ਹੋਣੀ ਉਹਦੇ ਚੋਂ ਜਿਹੜਾ ਸਫਾਈ ਵਾਲਾ ਉਹ ਨਹੀਂ ਉਹੀ ਮਤਲਬ ਬੰਦਾ ਦੇਖ ਲਓ ਜਾਦੂ ਕੀ ਜੱਪੀ ਜਿਹੜਾ ਕਹਿੰਦਾ ਸੀ ਤੇ ਉਹ ਉਹੀ ਠੀਕ ਕਰੀ ਜਾਂਦਾ ਸੀਗਾ ਮਰੀਜ਼ਾਂ ਸੋ ਅਹਿਮੀਅਤ ਕਿਸੇ ਦੀ ਵੀ ਪਰਮਾਤਮਾ ਆਪ ਥੋੜੀ ਆਉਂਦਾ ਹੁੰਦਾ ਕੁਝ ਵੀ ਕਰਾਉਣ ਵਾਸਤੇ ਕਰਨ ਵਾਸਤੇ ਪਰਮਾਤਮਾ ਆਪ ਥੋੜੀ ਆਉਂਦਾ ਕਿਸੇ ਨਾ ਕਿਸੇ ਬੰਦੇ ਨੂੰ ਬਲ ਬਖਸ਼ਦਾ ਕਿਨਾਂ ਕੇ ਬੰਦੇ ਵਿੱਚ ਦੀ ਕਰਾਉਂਦਾ ਕੰਮ ਉਹ ਆਪਾਂ ਕਰੋ ਕਹਿੰਦੇ ਨੇ ਭਾਈ ਰੱਬ ਦਾ ਬੰਦਾ ਸੀ ਵੀ ਕੰਮ ਕਰ ਗਿਆ ਵਧੀਆ ਸੋ ਜਿੱਥੇ ਜਾਣਾ ਹੈ ਡਿਪਾਰਟਮੈਂਟ 'ਚ ਜਿਹੜੇ ਵੀ ਡਿਪਾਰਟਮੈਂਟ ਜਾਣਾ ਹੈ ਆਪਣੀ ਐਮੀਅਤ ਬਣਾਉਣੀ ਹੈ ਔਰ ਜਿਸ ਤਰ੍ਹਾਂ ਤੁਸੀਂ ਇੱਥੋਂ ਵੀ ਤੁਹਾਨੂੰ ਬਿਨਾਂ ਪੈਸੇ ਤੋਂ ਬਿਨਾਂ ਸ਼ਿਫਾਰਿਸ਼ ਤੋਂ ਇੱਥੋਂ ਭੇਜ ਰਹੇ ਆ ਬਿਲਕੁਲ ਉਵੇਂ ਜਿਵੇਂ ਜੋ ਤੁਹਾਡੇ ਕੋਲ ਆਉਣਗੇ ਉਹਨਾਂ ਉਹ ਵੀ ਤੁਹਾਡੇ ਤੋਂ ਇਹੀ ਉਮੀਦ ਕਰਦੇ ਨੇ ਕਿ ਸਾਨੂੰ ਵਧੀਆ ਤਰੀਕੇ ਦਾ ਮਾਹੌਲ ਮਿਲੂਗਾ ਕਿਉਂਕਿ ਜਿਹੜਾ ਤੁਹਾਡੇ ਕੋਲ ਬੰਦਾ ਆਊਗਾ ਪੰਜਾ ਪਹਿਲਾਂ ਮੱਥਾ ਟੇਕ ਕੇ ਆਊਗਾ ਜੀ ਉਹ ਗੁਰਦੁਆਰਾ ਸਾਹਿਬ ਜਾ ਕੇ ਉਹ ਮੰਦਿਰ ਜਾ ਕੇ ਉਹ ਏ ਪ੍ਰਮਾਤਮਾ ਅੱਜ ਮ ਕੰਮ ਆਇਆ ਕੋਈ ਤੇਰਾ ਹੀ ਬੰਦਾ ਬੈਠਾ ਹੋਵੇ ਕੁਰਸੀ ਤੇ ਜੇ ਅੱਜ ਆ ਕੰਮ ਹੋ ਜੇ ਕਬੀਲਦਰੀ ਲਈ ਤੇ ਛੱਡ ਜੂਗੀ ਜੇ ਤੁਸੀਂ ਕੰਮ ਕਰਤਾ ਉਹ ਉਹ ਜਾਂਦਾ ਹੋਇਆ ਧੰਨਵਾਦ ਵੀ ਕਰੂਗਾ ਗੁਰਦੁਆਰਾ ਸਾਹਿਬ ਦਾ ਵੀ ਪ੍ਰਮਾਤਮਾ ਤੇਰੇ ਹੀ ਰੂਪ ਸੀ ਬਸ ਇਹਨੂੰ ਤਰੱਕੀਆਂ ਬਖਸ਼ੀਂਦਾ ਪਰਿਵਾਰ ਖੁਸ਼ ਰੱਖੀ ਦੁਆਵਾਂ ਦੇਊਗਾ ਜੇ ਤੁਸੀਂ ਮੋੜਤਾ ਫਿਰ ਉਹ ਕਹੂਗਾ ਉਹ ਤੋਂ ਬਾਅਦ ਦੁਆਵਾਂ ਦੇਊਗਾ ਵੀ ਯਾਰ ਉਹ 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 ਵੀ ਦਵਾਵਾ ਬਦਵਾਵਾ ਇੱਥੇ ਨਰਕ ਸੁਰਗ ਇੱਥੀ ਨੇ ਸੋ ਕਿਤੇ ਨ ਕਿਤੇ ਆ ਜਾਂਦਾ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਜੀ ਆਪਣੇ ਪੰਜਾਬੀ ਦੀ ਕਹਾਵਤ ਹੈ ਤੇ ਇਧਰੋਂ ਉਧਰੋਂ ਆਇਆ ਪੈਸਾ ਗਲਤ ਤਰੀਕੇ ਨਾਲ ਆਇਆ ਪੈਸਾ ਜਾਇਦਾਦ ਉਹ ਵਿਗਾੜ ਦਿੰਦੀ ਹੈ ਉਹ ਕਹਿੰਦਾ ਸ਼ੁਕਰ ਹੈ ਪਾਟੇ ਝੱਗੇ ਵਿੱਚਾਂ ਸ਼ੁਕਰ ਹੈ ਪਾਟੇ ਝੱਗੇ ਵਿੱਚਾਂ ਇੱਥੇ ਤਾਂ ਤੇ ਲੀਰ ਨਹੀਂ ਹੁੰਦੀ ਦੌਲਤ ਬੰਦੇ ਨੂੰ ਕੁਝ ਕਰ ਦਿੰਦੀ ਹੈ ਪਰ ਦੌਲਤ ਆਪ ਅਮੀਰ ਨਹੀਂ ਹੁੰਦੀ ਬੰਦੇ ਦਾ ਦਿਮਾਗ ਖਰਾਬ ਕਰ ਦਿੰਦੀ ਤੁਸੀਂ ਦੇਖਿਆ ਹੋਣਾ ਜਿਹਦੇ ਕੋਲ ਪੈਸਾ ਆ ਜਾਂਦਾ ਦਿਮਾਗ ਖਰਾਬ ਹੋ ਜਾਂਦਾ ਮੈਨੂੰ ਪੱਤਰਕਾਰ ਪੁੱਛ ਲੈਂਦੇ ਕਈ ਵਾਰੀ ਵੀ ਤੁਸੀਂ ਜੀ ਏਡੇ ਵੱਡੀ ਕੁਰਸੀ ਤੇ ਪਹੁੰਚ ਗਏ ਏਡੇ ਵੱਡੇ ਅਹੁਦੇ ਤੇ ਪਹੁੰਚ ਗਏ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਜੀ ਸਵਾ ਤਿੰਨ ਸਾਲ ਹੋ ਗਏ ਥੋੜਾ ਨਹੀਂ ਹੋਇਆ ਜੀ ਮੈਂ ਹੀ ਫਰਕ ਇਹ ਹੈ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਇਹ ਤਾਂ ਕਿ ਮੈਨੂੰ ਕੋਈ ਇਤਾਂ ਦੀ ਪ੍ਰੋਬਲਮ ਨਹੀਂ ਹੈਗੀ ਸ਼ੋਰ ਤਾਂ ਵੀ ਦਿਖਾਤੇ ਆਂ ਪ੍ਰਮਾਤਮਾ ਨੇ ਲੋਕਾਂ ਨੇ ਸਾਰਾ ਕੁਝ ਦਿਖਾਤਾ ਦੁਨੀਆ ਪੂਰੀ ਦੇਖੀ ਬੈਠੇ ਆ ਠੀਕ ਹੈ ਨਾ ਕੋਈ ਇਤਾਂ ਨਾ ਚਾਹ ਨਹੀਂ ਬਸਲਦਾ ਇੱਕੋ ਹੀ ਚਾਹ ਹੈ ਕਿ ਲੋਕਾਂ ਨੇ ਕੰਮ ਆ ਸਕੀ ਜਿੰਨਾ ਸਮਾਜ ਨੇ ਮੈਨੂੰ ਦਿੱਤਾ 17 ਸਾਲ ਦੀ ਉਮਰ 'ਚ ਸੁਪਰਸਟਾਰ ਬਣਾਤਾ ਜੀ ਜਿੰਨਾ ਸਮਾਜ ਨੇ ਮੈਨੂੰ ਦਿੱਤਾ ਮੈਂ ਦੁੱਗਣਾ ਤਿਗਣਾ ਵਿਆਸ ਸਮੇਤ ਕਰਕੇ ਉਹ ਸਮਾਜ ਨੂੰ ਮੋੜਨਾ ਚਾਹਣਾ ਮੈਂ ਆਪਣੇ ਆਪ ਨਾਲ ਸਵਾਲ ਕਰਦਾ ਹਾਂ ਕਿ ਤੂੰ ਕੀ ਵਾਪਸ ਕੀਤਾ ਫਿਰ ਸਮਾਜ ਨੂੰ ਸੋ ਮੇਰਾ ਫਰਜ਼ ਬਣਦਾ ਹੈ ਮੈਂ ਤੁਹਾਨੂੰ ਵਾਪਸ ਦੇਵਾਂ ਤੁਹਾਡਾ ਜਿਹੜਾ ਹੱਕ ਹੈ ਜਾਂ ਜੋ ਤੁਸੀਂ ਡਿਸਰਵ ਕਰਦੇ ਹੋ ਅੱਜ ਜੋ ਤੁਸੀਂ ਜਿਹੜੇ ਵੀ ਡਿਪਾਰਟਮੈਂਟ ਚ ਅਫਸਰ ਲੱਗੇ ਹੋ ਜੋ ਵੀ ਤੁਸੀਂ ਤੁਹਾਨੂੰ ਤੁਹਾਡਾ ਡੈਸੀਗਨੇਸ਼ਨ ਹੈ ਉਹ ਤੁਹਾਡਾ ਆਪ ਦਾ ਕਮਾਇਆ ਹੋਇਆ ਮੇਰਾ ਉਹ ਚ ਕੋਈ ਹੱਥ ਨਹੀਂ ਬਸ ਸਿਰਫ ਇਹ ਰਨਵੇ ਜਿਹੜਾ ਉਹ ਮੌਕਾ ਦਿੰਦਾ ਹੁੰਦਾ ਬਸ ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੁੰਦਾ ਅੱਗੇ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਕਰਦਾ ਹੈ ਕਿੱਥੇ ਕਿੰਨੀ ਕੋ ਲੰਬੀ ਉੱਚੀ ਫਲਾਈਟ ਲੈਣੀ ਹੈ ਸੋ ਤੁਸੀਂ ਜਹਾਜ਼ ਹੋ ਔਰ ਹੋਰ ਉੱਚੀਆਂ ਫਲਾਈਟਾਂ ਲਓ ਹੋਰ ਤਰੱਕੀਆਂ ਕਰੋ ਪਰ ਹਾਂ ਰਨਵੇ ਨੂੰ ਯਾਦ ਰੱਖਿਓ ਕਿਉਂਕਿ ਉਤਰਨਾ ਵੀ ਹੁੰਦਾ ਹੈ ਹੈਨਾ ਜਿਹੜਾ ਰਨਵੇ ਤੇ ਨਹੀਂ ਉਤਰਦਾ ਫਿਰ ਉਹ ਟੁਕੜਿਆਂ ਜਿਹਾ ਹੁੰਦਾ ਹੁੰਦਾ ਉਹ ਵੇਖ ਟੁਕੜਾ ਇੱਥੋਂ ਦਾ ਕੌਣ ਦਰੋਂ ਦਾ ਹ ਸੋ ਇਸ ਕਰਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਆਪਣੇ ਕਰਦੇਆਂ ਨੂੰ ਆਪਣੇ ਮਾਪਿਆਂ ਨੂੰ ਆਪਣੇ ਟੀਚਰਾਂ ਨੂੰ ਆਪਣੇ ਕੋਚੇਸ ਨੂੰ ਹਮੇਸ਼ਾ ਯਾਦ ਰੱਖੋ ਉਹਨਾਂ ਨੂੰ ਸਤਿਕਾਰ ਦਿਓ ਬਣਦਾ ਮਾਨ ਸਤਿਕਾਰ ਦਿਓ ਕਿਉਂਕਿ ਜਦੋਂ ਵੀ ਕੋਈ ਕੋਈ ਦਰਖਤ ਜਿਹੜਾ ਹੈ ਉਹ ਛਾਂ ਜਾਂ ਥੜ ਦੇਣ ਲੱਗ ਜਾਂਦਾ ਹੈ ਪਾ ਸਭ ਤੋਂ ਵੱਧ ਖੁਸ਼ੀ ਉਹਦੇ ਮਾਲੀ ਨੂੰ ਹੁੰਦੀ ਹੈ ਜਿਨੇ ਉਹ ਦਰਖਤ ਨੂੰ ਆਪਣੇ ਹੱਥੀ ਸਿੰਜਿਆ ਹੁੰਦਾ ਸੋ ਇਸ ਕਰਕੇ ਆ ਪਾਤਰ ਸਾਹਿਬ ਦਾ ਵੀ ਸ਼ੇਅਰ ਹੈ ਕਿ ਇਸ ਦਰਖਤ ਨੂੰ ਮੇਰੇ ਖੂਨ ਨੇ ਸਿੰਜਿਆ ਹੈ ਕੀ ਹੋਇਆ ਇਹ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ ਸੋ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡਾ ਨਾਮ ਹੀ ਹੋਵੇ ਪਰ ਮਾਲੀ ਦਾ ਪਰ ਤੁਸੀਂ ਕਿੰਨੇ ਕ ਮਾਲੀਆਂ ਨੂੰ ਜਾਣਦੇ ਹੋਗੇ ਹੁਣ ਤੁਸੀਂ ਜਾਓਗੇ ਅੰਬਾਂ ਦੇ ਦਰਖਤ ਨੇ ਚੰਡੀਗੜ੍ਹ ਚ ਤੁਸੀਂ ਕਿਸੇ ਮਾਲੀ ਨੂੰ ਜਾਣਦੇ ਹੋ ਅੰਬ ਉਹ ਵੀ ਦੇਖਦੇ ਹੋਗਾ ਜਿਵੇਂ ਅੰਬ ਲੱਗੇ ਹੋਏ ਨੇ सो इस करके माली कई बार मांगले पासे रहते पर पीछे पर बनता माण सत्कार मिलना चाहिए सारा बहुत बहुत धनबाद तरक्या करो जिंदते वास्ते रहो विश यू ऑल द बेस्ट लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत मेहरबानी तरक्या करो जिंदते वास्ते रहो जिंदाबाद रहो आबाद रहो ਬਹੁਤ ਬਹੁਤ ਸ਼ੁਕਰੀਆ ਸਰਦਾ ਸੀਐਮ ਸਾਹਿਬ ਨੇ ਬਹੁਤ ਪ੍ਰੇਰਣਾਦਾਇਕ ਮੋਟੀਵੇਸ਼ਨਲ ਗੱਲਾਂ ਕੀਤੀਆਂ ਨੇ ਪ੍ਰੋਫੈਸਰ ਗੁਰਪ੍ਰਧਨ ਸਿੰਘ ਗਿੱਲ ਜੀ ਦਾ ਇੱਕ ਸ਼ੇਅਰ ਆ ਕਿ ਮੇਰੇ ਸਾਹਾਂ 'ਚ ਜੇ ਕੁਝ ਤਾਜ਼ਗੀ ਹੈ ਇਹ ਤੇਰੇ ਇਸ਼ਕ ਦੀ ਦਰਿਆ ਦੇ ਲਈ ਹੈ ਮੁਸੀਬਤ ਆਉਣ ਤੇ ਵੀ ਮੁਸਕਰਾਉਣਾ ਮਿਲੀ ਵਿਰਸੇ 'ਚ ਇਹੀ ਸਾਤਗੀ ਹੈ ਮਿਲੋ ਤਾਂ ਮਹਿਕ ਵਾਂਗੂ ਫੈਲ ਜਾਓ ਅਸਲ ਵਿੱਚ ਇਸ ਦਾ ਨਾਂ ਬੰਦਗੀ ਹੈ ਸੀਐਮ ਸਾਹਿਬ ਨੇ ਮਹਿਕ ਵਾਂਗੂ ਫੈਲਣ ਲਈ ਤੁਹਾਨੂੰ ਪ੍ਰੇਰਿਤ ਕੀਤਾ ਆ ਅਸੀਂ ਵੀ ਤੁਹਾਨੂੰ ਇਸ ਮੰਚ ਤੋਂ ਸ਼ੁਭ ਕਾਮਨਾਵਾਂ ਦੰਦੇ ਆ ਕਿ ਜਿਹੜੀ ਜਿਹੜੀ ਨੌਕਰੀ ਦੇ ਵਿੱਚ ਤੁਸੀਂ ਜਾ ਰਹੇ ਹੋ ਉਹਨੂੰ ਪੂਰੀ ਤਨਦੇਹੀ ਨਾਲ ਨਿਭਾਓ ਤੇ ਪੰਜਾਬ ਦੀ ਸੇਵਾ ਕਰੋ ਤੇ ਹੁਣ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਕਿ ਸਰ ਕੁਝ ਕੈਂਡੀਡੇਟ ਨੂੰ ਤੁਹਾਡੇ ਹੱਥੋਂ ਲੈਟਰ ਦਿਵਾਉਣੇ ਹੈਗੇ ਨੇ ਜੀ ਉਹਨਾਂ ਦੇ ਮੈਂ ਨਾਮ ਲੈਣਾ ਆ ਕਾਈਂਡਲੀ ਇੱਕ ਇੱਕ ਕਰਕੇ ਸਟੇਜ ਤੇ ਆ ਜਾਣ ਸਭ ਤੋਂ ਪਹਿਲਾਂ ਐਗਰੀਕਲਚਰ ਡਿਪਾਰਟਮੈਂਟ